ਕਹਾਣੀ ਇੱਥੋਂ ਆਰੰਭ ਕਰਨ ਲੱਗਾ ਹਾਂ। ਨਗਰ ਬਕਾਲੇ ਦੇ ਰਹਿਣ ਵਾਲਾ ਭਾਈ ਮਹਿਰਾ ਚੌਧਰੀ ਆਪਣੇ ਘਰ ਵਾਲੀ ਨੂੰ ਨਾਲ ਲੈ ਕੇ ਅੰਮ੍ਰਿਤਸਰ ਦੀ ਪਾਵਨ ਧਰਤੀ ਉੱਤੇ ਛੇਵੇਂ ਪਾਤਸ਼ਾਹ ਮਹਾਰਾਜ ਦੇ ਚਰਨਾਂ ਵਿੱਚ ਹਾਜ਼ਰ ਹੋਇਆ। ਇਹਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਨਵਾਂ ਘਰ ਬਣਾਇਆ, ਉਹਦੇ ਵਿੱਚ ਚਰਨ ਪਾ ਕੇ ਸੱਚੇ ਪਾਤਸ਼ਾਹ ਗ੍ਰਹਿ ਨੂੰ ਪਵਿੱਤਰ ਕਰ ਦਿਓ। ਮਹਾਰਾਜ ਸਾਰੇ ਪਰਿਵਾਰ ਨੂੰ ਨਾਲ ਲੈ ਕੇ ਭਾਈ ਮਹਿਰੇ ਦੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਸੱਚੇ ਪਾਤਸ਼ਾਹ ਅੰਮ੍ਰਿਤਸਰ ਦੀ ਧਰਤੀ ਤੋਂ ਚੱਲੇ। ਪੈਂਡੇ ਨੂੰ ਤੈਅ ਕਰਕੇ ਮਹਾਰਾਜ ਨਗਰ ਬਕਾਲੇ ਦੀ ਧਰਤੀ ਤੇ ਆਏ। ਇਸ ਚੌਧਰੀ ਮਹਿਰੇ ਦੀ ਹਵੇਲੀ ਵਿੱਚ ਮਹਾਰਾਜ ਨੇ ਉਤਾਰਾ ਕੀਤਾ। ਰੌਣਕਾਂ ਲੱਗੀਆਂ, ਸਾਰਾ ਪਿੰਡ ਤੇ ਇਲਾਕਾ ਉਮੜ ਕੇ ਮਹਾਰਾਜ ਦੇ ਚਰਨਾਂ ਵਿੱਚ ਆਇਆ। ਬੜੇ ਖੁਸ਼ੀਆਂ ਦੇ ਦਿਨ ਸਨ, ਪਰ ਸਿਆਣੇ ਕਹਿੰਦੇ ਸਮਾਂ ਇੱਕ ਸਾਰ ਨਹੀਂ ਚੱਲਦਾ। ਇਹਨਾਂ ਦਿਨਾਂ ਦੇ ਅੰਦਰ ਵਿਹੜੇ ਵਿੱਚ ਸਰਕਾਰਯੋਗ ਮਾਤਾ ਗੰਗਾ ਜੀ ਪਲੰਘੇ ਉੱਤੇ ਲੇਟੇ ਹੋਏ ਸਨ। ਸ਼ਾਮਾਂ ਦਾ ਵਕਤ ਹੈ, ਆਪਣਾ ਅੰਤਮ ਸਮਾਂ ਨੇੜੇ ਆਇਆ ਜਾਣ ਕੇ ਮਾਂ ਗੰਗਾ ਨੇ ਆਪਣੇ ਪੁੱਤ ਨੂੰ ਆਵਾਜ਼ ਮਾਰ ਕੇ ਆਪਣੇ ਦਿਲ ਦੀ ਜਿਹੜੀ ਇੱਛਾ ਹੈ ਉਹਨਾਂ ਦੇ ਨਾਲ ਕਿਵੇਂ ਜ਼ਾਹਰ ਕੀਤੀ, ਉਹਨਾਂ ਸ਼ਬਦਾਂ ਨੂੰ ਕਵੀਸ਼ਰ ਬੱਲੋਵਾਲੀ ਦੇ ਸਾਥੀ ਇਹਨਾਂ ਸ਼ਬਦਾਂ ਵਿੱਚ ਇਉਂ ਬਿਆਨ ਕਰਨ ਲੱਗੇ।
ਸੁਣਿਓ ਉਸ ਮਾਲਕ ਦੇ ਕੌਤਕ ਬੜੇ ਨਿਆਰੇ ਨੇ,
ਜਿਸ ਨੇ ਦੁਨੀਆ ਅੰਦਰ ਵੱਖਰੀ ਖੇਡ ਰਚਾਈ,
ਉਹ ਇੱਥੇ ਜੋ ਆਇਆ ਫਿਰ ਉਸਨੇ ਇੱਕ ਦਿਨ ਜਾਣਾ ਏ।
ਸੱਚੀ ਬਾਤ ਸਤਿਗੁਰਾਂ ਸਭ ਨੂੰ ਹੈ ਸਮਝਾਈ।
ਉਹ ਜਿਹੜੀ ਵਾਰੀ ਦੀ ਗੱਲ ਕੀਤੀ ਸਤਿਗੁਰੂ ਨਾਨਕ ਨੇ, ਜਿਹੜੀ ਵਾਰੀ ਦੀ ਗੱਲ ਕੀਤੀ ਸਤਿਗੁਰੂ ਨਾਨਕ ਨੇ,
ਅੱਜ ਉਹ ਚੱਲ ਕੇ ਵਾਰੀ ਮਾਂ ਗੰਗਾ ਤੇ ਆਈ ਆਈ ਜੀ, ਅੱਜ ਉਹ ਚੱਲ ਕੇ ਵਾਰੀ ਮਾਂ ਗੰਗਾ ਤੇ ਆਈ।
ਉਹ ਅੰਤ ਸਵਾਸਾਂ ਉੱਤੇ ਰੁਕਿਆ ਬੇੜਾ ਜ਼ਿੰਦਗੀ ਦਾ।
ਮਾਰ ਕੇ ਆਵਾਜ਼ ਪੁੱਤ ਨੂੰ ਐਸੀ ਗੱਲ ਸਮਝਾਈ,
ਉਹ ਤੇਰਾ ਬਾਪ ਪਿਆਰਾ ਮੇਰਾ ਜੋ ਪਰਮੇਸ਼ਰ ਸੀ,
ਧੰਨ ਗੁਰੂ ਅਰਜਨ ਪਿਆਰੇ ਜਿਸ ਦੇ ਸੰਗ ਵੀ ਆਈ।
ਉਹ ਕੀਤਾ ਜਲ ਪ੍ਰਵਾਸੀ ਦਿਲ ਦੇ ਖੋਟੇ ਹਾਕਮਾਂ, ਕੀਤਾ ਜਲ ਪ੍ਰਵਾਸੀ ਦਿਲ ਦੇ ਖੋਟੇ ਹਾਕਮਾਂ।
ਮੈਂ ਵੀ ਜਾਣਾ ਚਾਹੁੰਦੀ ਉਸੇ ਰਸਤੇ ਥਾਈ।
ਉਹ ਮੇਰੀ ਪ੍ਰੀਤ ਟੁੱਟੇ ਨਾ ਮੇਰੇ ਸੱਚੇ ਸਾਈਂ ਤੋਂ, ਸਾਈਂ ਤੋਂ ਮੇਰੀ ਪ੍ਰੀਤ ਟੁੱਟੇ ਨਾ ਮੇਰੇ ਸੱਚੇ ਸਾਈਂ ਤੋਂ।